ਇਹ ਜ਼ਿੰਦਗੀ ਆ, ਬਹੁਤ ਗੱਲਾਂ ਹੋ ਜਾਂਦੀਆਂ ਆ ਕਿ ਜਿਹੜੀਆਂ ਕਿ ਇਦਾਂ ਦੇ ਇਨਸੀਡੈਂਟ ਪ੍ਰਮਾਤਮਾ ਵੱਲੋਂ ਹੀ ਹੋ ਜਾਂਦੇ ਆ, ਕਿਉਂਕਿ ਆਪਾਂ ਸਾਰੇ ਉਹਨਾਂ ਦੁਆਰਾ ਹੀ ਬਣਾਏ ਗਏ ਆ। ਸਾਡੇ ਮਨ ਵਿੱਚ ਇਦਾਂ ਕੋਈ ਨਹੀਂ। ਸਾਰੇ ਪੰਜਾਬ ਨੂੰ, ਸਾਰੇ ਜਲੰਧਰ ਨੂੰ ਮੈਂ ਬੇਨਤੀ ਕਰਦਾ, ਆਪਾਂ ਅਮਨ ਚੈਨ ਪਸੰਦ ਲੋਕ ਆ, ਆਪਾਂ ਇਦਾਂ ਹੀ ਭਾਈਚਾਰਕ ਸਾਂਝ ਬਣਾਈ ਰੱਖੇ। ਅੱਗੇ ਵੀ ਜਿੱਦਾਂ ਕਿ ਬਹੁਤ ਦੇਸ਼ ਦਾ ਸਭ ਤੋਂ ਵੱਡਾ ਜਿਹੜਾ ਕਿ ਮਨਾਉਣ ਵਾਲਾ ਤਿਉਹਾਰ ਦੀਵਾਲੀ ਆ ਰਹੀ ਆ, ਅਸੀਂ ਰਲ ਮਿਲ ਕੇ ਦੀਵਾਲੀ ਵੀ ਮਨਾਈਏ, ਸਾਰੇ ਤਿਉਹਾਰ ਵੀ ਮਨਾਈਏ। ਮੈਂ ਤਾਂ ਨਾਲ ਵਾਅਦਾ ਕਰਦਾ ਕਿ ਮੈਂ ਆਪਣੇ ਭਰਾ ਦੇ ਨਾਲ ਦੀਵਾਲੀ ਇਹਨਾਂ ਦੇ ਘਰ ਮਨਾਊਂਗਾ, ਜ਼ਰੂਰ ਮਨਾਉਣ ਜਾਊਂਗਾ। ਜੈ ਸ਼੍ਰੀ ਰਾਮ ਨਾਰਾ ਕਹਿਣ 'ਚ ਕਿਸੇ ਨੂੰ ਵੀ ਆਪੱਤੀ ਨਹੀਂ। ਮੈਂ ਫਿਰ ਕਹਿ ਦਵਾਂਗਾ, ਜੈ ਸ਼੍ਰੀ ਰਾਮ।
ਜੈ
ਨਈਮ ਖਾਨ ਸਾਹਿਬ, ਨਈਮ ਖਾਨ ਸਾਹਿਬ।
ਇੱਕ ਇਨਸੀਡੈਂਟ ਜੋ ਅਨਫੋਰਚੂਨੇਟ ਹੋਇਆ ਸੀ, ਫਲੋ ਦੇ ਵਿੱਚ ਜੋਗੇਸ਼ ਮੈਨੀ ਜੀ ਆਏ ਸੀ, ਉੱਥੇ ਨਾਅਰੇਬਾਜ਼ੀ ਹੋ ਗਈ। ਕੋਈ ਵੀ ਨਹੀਂ ਚਾਹੁੰਦਾ ਕਿ ਜਿੱਥੇ ਅਸੀਂ ਰਹਿ ਰਹੇ ਹਾਂ ਉੱਥੇ ਦਾ ਮਾਹੌਲ ਜਿਹੜਾ ਐਨਵਾਇਰਮੈਂਟ ਖਰਾਬ ਹੋਵੇ, ਸਾਡੀ ਆਪਸੀ ਭਾਈਚਾਰਕ ਸਾਂਝ ਹੈ ਉਹਨੂੰ ਕਿਸੇ ਤਰੀਕੇ ਦਾ ਕੋਈ ਨੁਕਸਾਨ ਪਹੁੰਚੇ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇਹ ਪੂਰੀ ਦੁਨੀਆ ਵਾਸਤੇ ਮਿਸਾਲ ਹੈ। ਇੱਥੇ ਹਰ ਇੱਕ ਧਰਮ ਜਾਤੀ ਦੇ ਲੋਕ ਰਹਿੰਦੇ ਆ ਤੇ ਪੂਰੇ ਪੰਜਾਬ ਨੂੰ ਛੱਡ ਦਈਏ, ਰੈਸਟ ਆਫ ਇੰਡੀਆ ਦੇ ਅਗਰ ਆਪਾਂ ਗੱਲ ਕਰੀਏ, ਹਰ ਬੰਦਾ, ਹਰ ਸਟੇਟ ਦਾ ਬੰਦਾ ਪੰਜਾਬ ਦੇ ਵਿੱਚ ਆ ਕੇ ਰਹਿਣਾ ਚਾਹੁੰਦਾ ਹੈ। ਉਹਦੀ ਇੱਕੋ ਇੱਕ ਵਜ੍ਹਾ ਹੈ ਇੱਥੇ ਦੀ ਭਾਈਚਾਰਕ ਸਾਂਝ। ਕਿਸੇ ਤਰੀਕੇ ਦੇ ਨਾਲ ਕੋਈ ਅਨਫੋਰਚੂਨੇਟ ਘਟਨਾ ਘਟੀ ਹੈ ਜਿਹਦੀ ਕਰਕੇ ਸ਼ਹਿਰ ਦਾ ਸਾਰਾ ਮਾਹੌਲ ਖਰਾਬ ਹੋ ਗਿਆ ਸੀਗਾ। ਅੱਜ ਸ਼ਹਿਰ ਦੇ ਸਾਰੇ ਜ਼ਿੰਮੇਦਾਰ ਇਕੱਠੇ ਹੋਏ ਆ, ਜਿਹਦੇ ਵਿੱਚ ਮੰਤਰੀ ਸਾਹਿਬ ਭਗਤ ਜੀ ਆ, ਆਪਣੇ ਮੇਅਰ ਸਾਹਿਬ ਨੇ ਵਿਨੀਤ ਧੀਰ ਜੀ ਨੇ, ਕਮਿਸ਼ਨ ਦੇ ਚੇਅਰਮੈਨ ਚੰਦਨ ਗਰੇਵਾਲ ਜੀ ਆ, ਲਾਡਾ ਜੀ ਆ, ਸਾਡੇ ਵੱਡੇ ਭਾਈ ਨਵੀਂ ਕੋਹਲੀ ਜੀ ਆ, ਜਿਨ੍ਹਾਂ ਨੇ ਬਹੁਤ ਐਫਰਟ ਕੀਤਾ ਹੈ ਤੇ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ। ਉਹਦੀ ਸਾਰਿਆਂ ਦੀ ਇੱਕੋ ਇੱਕ ਜਿਹੜੀ ਹੈ ਮਨਸ਼ਾ ਸੀਗੀ ਕਿ ਜੋ ਹੁਣ ਮਾਹੌਲ ਚੱਲ ਰਿਹਾ ਹੈ, ਕਿਉਂਕਿ ਫੈਸਟੀਵਲ ਸੀਜ਼ਨ ਚੱਲ ਰਿਹਾ ਹੈ, ਸਾਰਿਆਂ ਦੇ ਤਿਉਹਾਰ ਸਾਂਝੇ ਆ, ਆਪਾਂ ਹੋਲੀ, ਦੀਵਾਲੀ, ਈਦ, ਦੁਸਹਿਰਾ ਸਭ ਆਪਾਂ ਇਕੱਠੇ ਮਨਾਉਂਦੇ ਆ। ਅੱਜ ਮਹਾਰਾਜ ਮਹਰਸ਼ੀ ਵਾਲਮੀਕੀ ਜੀ ਦੀ ਜਿਹੜੀ ਜਯੰਤੀ ਆਪਾਂ ਉਹ ਵੀ ਸੈਲੀਬ੍ਰੇਟ ਸਾਰੇ ਕਰ ਰਹੇ ਆ। ਕੋਈ ਨਹੀਂ ਚਾਹੁੰਦਾ ਵੀ ਜਿਹੜਾ ਸ਼ਹਿਰ ਦਾ ਮਾਹੌਲ ਖਰਾਬ ਹੋਵੇ ਜਾਂ ਸਟੇਟ ਦਾ ਮਾਹੌਲ ਖਰਾਬ ਹੋਵੇ। ਉਹ ਸਾਰੇ ਮੱਦੇਨਜ਼ਰ ਅਸੀਂ ਸਾਰੇ ਇਕੱਠੇ ਹੋ ਕੇ, ਮੈਂ ਆਪਣੇ ਵੱਲੋਂ, ਕਿਉਂਕਿ ਪ੍ਰੋਟੈਸਟ ਮੈਂ ਜਿਹੜਾ ਆਰਗੇਨਾਈਜ਼ ਕੀਤਾ ਸੀਗਾ, muslim ਸੰਗਠਨ ਪੰਜਾਬ ਵੱਲੋਂ ਕੀਤਾ ਸੀਗਾ, ਮੈਂ ਆਪਣੇ ਵੱਲੋਂ, ਪੂਰੀ ਸੰਸਥਾ ਵੱਲੋਂ, ਅਗਰ ਸਾਡੇ ਵੱਲੋਂ ਵੀ ਕਿਸੇ ਨੂੰ ਕੋਈ ਠੇਸ ਪਹੁੰਚੀ ਹੈ, ਅਸੀਂ ਉਹਦੇ ਲਈ ਵੀ ਮਾਫੀ ਚਾਹੁੰਦੇ ਹਾਂ। ਬਟ ਅਸੀਂ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਭਾਈਚਾਰੇ ਹੈਗੇ ਆ ਪੈਦਾ ਹੋਵੇ ਜਿਹਦੇ ਨਾਲ ਸਮਾਜ ਦੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਖਰਾਬ ਹੋਵੇ। ਹੁਣ ਮੈਂ ਗੁਜ਼ਾਰਿਸ਼ ਕਰੂੰਗਾ ਜਾਂ ਕੋਹਲੀ ਸਾਹਿਬ ਜਾਂ ਚੰਦਨ ਗਰੇਵਾਲ ਜੀ, ਉਹ ਵੀ ਆਪਣੀ ਗੱਲ ਰੱਖਣ।
ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ। ਅੱਜ ਮੈਂ ਸਾਰੇ ਸਮੁੱਚੇ
ਅਪਰੋਚ ਤੇ ਜੱਫੀ ਪਾ
ਆ ਜ਼ਿਆਦਾ ਉਹ ਜ਼ਰੂਰੀ।
ਨਹੀਂ ਭਾਈ, ਆ ਜਾ ਮੜਿਆ ਯਾਰ।
ਇੱਕ ਲੰਬਾਈ ਵਿੱਚ ਕਿਸੇ ਕਹਿੰਦੇ ਨਹੀਂ ਨਹੀਂ ਭਾਈ, ਨਹੀਂ ਭਾਈ।
ਨਹੀਂ ਨੇਮ ਠੀਕ ਨਹੀਂ, ਠੀਕ ਜਗ੍ਹਾ ਤੇ ਖੜਾ ਹੈ। ਨਹੀਂ ਆਇਆ, ਨਹੀਂ ਭਾਈ, ਹਾਂ ਨਹੀਂ ਭਾਈ ਆਇਆ।
ਬਹੁਤ ਅੱਛੇ ਬੇਟਾ।
ਚਲੋ ਜੀ, ਬਹੁਤ ਬਹੁਤ ਮੁਬਾਰਕਾਂ ਭਗਤ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਜੈ ਜੈ ਹਿੰਦ।
ਦੱਸ ਦਿਓ ਜਦੋਂ ਹੋਣ ਲੱਗੇ। ਠੀਕ ਹੈ ਭਗਤ ਜੀ, ਚਲੋ ਸ਼ੁਰੂ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਕੁਝ ਦਿਨ ਪਹਿਲੇ ਜੋ ਜਲੰਧਰ ਸ਼ਹਿਰ ਦੇ ਵਿੱਚ ਧਾਰਮਿਕ ਸੋਚ ਨੂੰ ਲੈ ਕੇ ਕੁਝ ਗੱਲਾਂ ਚੱਲ ਰਹੀਆਂ ਸਨ, ਅੱਜ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਸਾਰੇ ਧਰਮਾਂ ਦੇ ਸਾਥੀਆਂ ਨੇ, ਕਿਉਂਕਿ ਅਸੀਂ ਸਾਰੇ ਸ਼ਹਿਰ ਦੇ ਇੱਕ ਪਰਿਵਾਰ ਹਾਂ, ਅਸੀਂ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਸਾਨੂੰ ਕਦੇ ਵੀ ਧਰਮ ਦੇ ਨਾਂ ਦੇ ਉੱਪਰ ਕੋਈ ਵੀ ਕਿਸੇ ਦੇ ਪ੍ਰਤੀ ਕੋਈ ਟਿੱਪਣਾ ਨਹੀਂ ਕਰਨੀ ਚਾਹੀਦੀ। ਸੋ ਮੈਂ ਅੱਜ ਬਹੁਤ ਅੱਛਾ ਲੱਗ ਰਿਹਾ ਕਿ ਸਾਡੇ ਸਾਥੀ ਜਿਹੜੇ ਨੇ, ਜਿਨ੍ਹਾਂ ਨੇ ਆਪਣੇ ਬਿਆਨ ਦਿਨ ਕਿਹਾ ਸੀ, ਮੈਂ ਕਹਾਂਗਾ ਕਿ ਆਪਣੇ ਵੱਲੋਂ ਕੁਝ ਗੱਲ ਕਰਨ, ਜਿਹੜੀ ਉਹਨਾਂ ਨੂੰ ਘਟਨਾ ਵਾਪਰੀ ਹੈ, ਅਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹਾਂ।
ਇਹੀ ਬੇਨਤੀ ਕਰਦਾ ਹਾਂ, ਜੋ ਘਟਨਾ ਵਾਪਰੀ ਹੈ ਉਹ ਚਲੋ ਹੋਣੀ ਨਹੀਂ ਚਾਹੀਦੀ ਸੀਗੀ ਧਰਮ ਦੇ ਕਰਕੇ, ਤੇ ਜੋ ਘਟਨਾ ਵਾਪਰੀ ਹੈ, ਹੁਣ ਅੱਗੇ ਤਿਉਹਾਰ ਆ ਰਹੇ ਨੇ, ਆਪਾਂ ਰਲ ਮਿਲ ਸਾਰੇ ਮਿਲ ਕੇ ਆਪਣਾ ਤਿਉਹਾਰ ਮਨਾਈਏ ਰਲ ਕੇ, ਜਿੱਦਾਂ ਕਿ ਤਿਉਹਾਰ ਮਨਾਉਂਦੇ ਆ ਰਹੇ ਹਾਂ, ਤੇ ਸ਼ਹਿਰ ਵਿੱਚ ਅਮਨ ਸ਼ਾਂਤੀ ਕਾਇਮ।
ਆਪ ਅਯੂਬ ਜੀ, ਆਪ ਬੋਲੋ।
ਜੈ ਭੀਮ, ਜੈ ਭਾਰਤ। ਅੱਜ ਬਹੁਤ ਹੀ ਪਵਿੱਤਰ ਦਿਹਾੜਾ, ਅੱਜ ਮਹਰਸ਼ੀ ਵਾਲਮੀਕ ਜੀ ਦਾ ਜਨਮ ਦਿਹਾੜਾ ਵੀ ਹੈ। ਅੱਜ ਸਾਡੇ ਪੰਜਾਬ ਦੀ ਸ਼ਾਂਤੀ ਵਾਸਤੇ ਇੱਕ ਬਹੁਤ ਵਧੀਆ ਦਿਨ ਆ। ਸਾਡੇ ਯੋਗੇਸ਼ ਮੈਨੀ ਜੀ ਜਿਹੜੇ ਕੀ ਆ, ਕੁਛ ਦਿਨਾਂ ਪਹਿਲਾਂ ਕੀ ਜਾਣਾ ਕਿ ਜਿਹੜਾ ਇਨਸੀਡੈਂਟ ਹੋਇਆ ਸੀਗਾ, ਬਹੁਤ ਲੋਕਾਂ ਨੇ ਉਹਦੇ ਵਿੱਚ ਰਾਜਨੀਤਿਕ ਰੋਟੀਆਂ ਸੇਕਣੀਆਂ ਚਾਹੀਆਂ, ਪਰ ਅਸੀਂ ਆਪਣੇ ਭਾਈਚਾਰਕ ਸਾਂਝ ਨੂੰ ਵਧਾਉਂਦੇ ਹੋਏ, ਯੋਗੇਸ਼ ਮੈਨੀ ਜੀ ਸਾਡੇ ਵੱਡੇ ਭਰਾ ਸੀ ਤੇ ਵੱਡੇ ਭਰਾ ਆ, ਸਾਡੇ ਮਨ ਦੇ ਵਿੱਚ ਕੋਈ ਵੀ ਇੱਦਾਂ ਦੀ ਗੱਲ ਨਹੀਂ ਹੈਗੀ ਕਿ ਸਾਡਾ ਕਿਸੇ ਵੀ
ਸਪੈਸ਼ਲੀ ਨਾਈਨ ਜੀ ਨੇ, ਸਾਡੇ ਛੋਟੇ ਭਰਾ ਨੇ, ਇਹ ਵਿਚਾਰਿਆਂ ਨੇ ਕਾਫੀ ਐਫਰਟ ਲਗਾਇਆ। ਮੇਅਰ ਸਾਹਿਬ, ਚੰਦਰ ਭਾਜੀ ਨੇ ਤੇ ਭਗਤ ਜੀ ਨੇ, ਅਸੀਂ ਸਵੇਰ ਦੇ ਕੱਲ੍ਹ ਦੇ ਇਨਫੈਕਟ ਇਸ ਗੱਲ ਤੇ ਲੱਗੇ ਹੋਏ ਸੀ ਕਿ ਜਿਹੜਾ ਆਪਸ ਭਾਈਚਾਰਾ ਖਰਾਬ ਹੋ ਰਿਹਾ ਉਹ ਨਹੀਂ ਹੋਣਾ ਚਾਹੀਦਾ। ਤਿਉਹਾਰਾਂ ਦੇ ਦਿਨ ਕਿਸੇ ਦੀ ਆਪਸ 'ਚ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਕਿ ਔਰ ਕੁਝ ਲੋਕ ਸ਼ਰਾਰਤੀ ਹੁੰਦੇ ਆ, ਜ਼ਰੂਰ ਕੋਸ਼ਿਸ਼ ਕਰਦੇ ਰਹਿੰਦੇ ਟਾਈਮ ਟੂ ਟਾਈਮ। ਸੋ ਇਹਦੇ ਵਾਸਤੇ ਅਸੀਂ ਇੱਕ ਬੜੀ ਜਲਦੀ ਪੀਸ ਕਮੇਟੀ ਵੀ ਬਣਾਉਣ ਜਾ ਰਹੇ ਹਾਂ, ਜਿਹੜੀ ਕਿ ਅਸੀਂ ਅੱਜ ਇੱਕ ਸਲਾਹ ਕੀਤੀ ਹੈ। ਸਾਰੇ ਧਰਮਾਂ ਦੀ ਇੱਕ ਪੀਸ ਕਮੇਟੀ ਅਸੀਂ ਬਹੁਤ ਜਲਦੀ ਇੱਕ ਅਨਾਉਂਸ ਕਰਾਂਗੇ। ਟਾਈਮ ਟੂ ਟਾਈਮ ਜੇ ਕੋਈ ਇਹੋ ਜਿਹਾ ਇਸ਼ੂ ਅੱਗੇ ਤੋਂ ਹੋਇਆ ਵੀ, ਅਸੀਂ ਉਹਨੂੰ ਜ਼ਰੂਰ ਐਡਰੈਸ ਕਰਾਂਗੇ। ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਬਹੁਤ ਮੁਬਾਰਕ ਦੇਣਾ ਤੇ ਧੰਨਵਾਦ ਆ, ਅੱਜ ਇਸ ਪਵਿੱਤਰ ਦਿਹਾੜੇ ਤੇ ਇੱਕ ਅਮਨ ਅਮਾਨ ਲਈ ਅਸੀਂ ਇੱਕ ਚੰਗਾ ਸੰਦੇਸ਼ਾ ਦੇਣ ਜਾ ਰਹੇ ਹਾਂ। ਚੰਦਰ ਭਾਈ।
ਸਭ ਤੋਂ ਪਹਿਲਾਂ ਅੱਜ ਦੇ ਪਾਵਨ ਦਿਵਸ ਦੇ ਉੱਤੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀਆਂ ਸਮੁੱਚੀਆਂ ਸੰਗਤਾਂ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ, ਤੇ ਨਾਲ ਦੇ ਨਾਲ ਸਾਨੂੰ ਮਾਣ ਹੈ ਕਿ ਅਸੀਂ ਭਾਰਤੀ ਹਾਂ, ਸਾਨੂੰ ਮਾਣ ਹੈ ਕਿ ਅਸੀਂ ਪੰਜਾਬ।